1300 ਰੁਪਏ। ਹਾਂ ਨੀਸ਼ੂ, 13 ਰੁਪਏ। 1100। 5, 10, 15, 20, 25, 30, 35, 40, 50, 75, 80, 90, 12, 5, 10, 15, 1215, 15 ਰੁਪਏ। 15, 15 ਇੱਕ, 15 ਦੋ, 20, 25, 30, 35, 40, 45, 50, 55, 54, 54 ਇੱਕ, 54 ਦੋ, 1255 ਜੀ।
1255 ਨੂੰ ਲੱਗੀ ਆ। ਮੰਨ ਲਾ ਵੀ ਇਹ ਗਿੱਲੀ ਮੱਕੀ ਆ, ਹਨਾ? ਗਿੱਲੀ ਮੱਕੀ ਦਾ ਰੇਟ ਲੱਗਿਆ 1255 ਰੁਪਏ। ਤੇ ਜਿਵੇਂ ਆ ਸੁੱਕੀ ਪਈ ਇੱਧਰ ਸੁਕਾਈ ਜਾਂਦੇ ਆਗੇ, ਇਹਦਾ 2000 2100 ਤੱਕ ਪਹੁੰਚੀ ਜਾਂਦਾ ਹਨਾ?
2240 ਰੁਪਏ ਤੱਕ।
2240 ਰੁਪਏ ਤੱਕ ਹੈ, ਠੀਕ ਹੈ।
12.5 ਰੁਪਏ, 1000 ਰੁਪਏ, ਦੇਖੋ 1000 ਰੁਪਏ, ਪੁੱਛੋ ਦੇ ਕੇ 1000 ਰੁਪਏ। 5, 10, 15, 20, 25, 30, 35, 40, 50, 60, 50, 1050 ਰੁਪਏ, 50, 50 ਇੱਕ, 55, 60, 65, 70, 75, 80, 90, 95, 95, 95, 95 ਦੋ, 1095 ਰੁਪਏ ਜੀ। ਉੱਧਰ ਕਰ ਦਿਓ, ਤੇ ਗੁਰੂ ਲਾਲ ਚੰਦ।
ਇਹ ਲੱਗੀ 1095। ਇਹ ਸਾਰੀ ਗਿੱਲੀ ਮੱਕੀ ਆ ਜਿਹੜੀ ਆ ਪਈ ਆ ਵੀ।
ਵੀਰੇ, ਬਾਹਰ ਪਈ ਹੈ ਕੋਈ?
ਲਓ ਜੀ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਆ ਜੀ ਨਾਭਾ ਮੰਡੀ ਦੀ, ਐਮਐਲਏ ਦੇਵ ਮਾਨ ਵਾਲਾ ਇਲਾਕਾ ਜਿਹੜਾ। ਤੇ ਆਹ ਮੱਕੀ ਤੇ ਆਏ, ਮਤਲਬ ਇਹ ਹੈਗੀ ਸੁੱਕੀ।
ਹਾਂ ਬਾਬੂ, 2000 ਰੁਪਏ ਬਬਲੇ।
ਖੋਲ ਕੇ ਦਿਖਾ ਦਿਓ ਕਹਿੰਦੇ ਜੀ।
ਖੋਲ ਕੇ ਦਿਖਾਓ ਵੀ।
ਲੈ ਜੀ ਮਿੱਤਰਾ, ਫੋਲ ਕੇ ਦਿਖਾ ਦੇ।
ਹਾਂ, 2000 ਕਹਿਣਾ ਬਬਲੇ। ਲੈਣੀ ਹੈ ਕਿਸੇ ਨੇ? 1900। 5, 10, 15, 20, 25, 30, 35, 40, 50, 60, 65, 70, 75, 80, 85, 90, 90, 95, 2000, 2001, 2002, ਇਹ 2000 ਜੀ।
ਲਓ ਵੀ, 2000 ਰੁਪਏ ਨੂੰ ਆ ਸੁੱਕੀ ਮੱਕੀ ਹੈਗੀ ਜਿਹੜੀ, ਇਹਦੀ ਬੋਲੀ ਹੋ ਚੁੱਕੀ ਹੈ। 2000 ਤੋਂ ਸ਼ੁਰੂ ਹੋ ਗਈ ਆ।
50, 2050 ਜੀ, 55, 60, 65, 70, 75, 80, 85, 90, 95, 2100, 21, 21 ਇੱਕ, 21 ਦੋ, 2100 ਰੁਪਏ, 2100 ਰੁਪਏ ਜੀ, 2100 ਸ਼ਾਮ।
ਇਹ ਲੱਗ ਗਈ 2100 ਰੁਪਏ ਨੂੰ।
ਜਿਵੇਂ ਕੋਈ ਮੱਕੀ ਸਾਫ਼ ਵਗੈਰਾ ਕਰੀ ਹੁੰਦੀ ਆ, ਉਸ ਹਿਸਾਬ ਤੇ ਉਹਦਾ ਅਲੱਗ-ਅਲੱਗ ਰੇਟ ਹੋ ਜਾਂਦਾ ਗਾ।
12.5 ਰੁਪਏ, 1000 ਰੁਪਏ। ਚੱਲ ਇੱਕ 1000 ਰੁਪਏ।
ਇਹ ਗਿੱਲੀ ਗਿੱਲੀ ਹੈ।
1000 ਰੁਪਏ। ਅਗਲੇ ਨੇ 1000 ਆ। ਉਸ ਨੇ 1000 ਰੁਪਏ। ਦੇਖੋ ਵੀ ਕਰੇ 1000, 1000, 1001, 1002, 1000 ਰੁਪਏ ਜੀ।
1000 ਰੁਪਏ ਲੱਗਾ ਜੀ ਇਹਦਾ ਗਿੱਲੀ ਮੱਕੀ ਦਾ ਰੇਟ। ਤੇ ਹੁਣ ਆਹ ਇਹ ਵੀ ਗਿੱਲੀ ਹੈ, ਇਹਦਾ ਦੇਖੋ ਕੀ ਉਹ ਹੈ। ਲਓ ਵੀ, ਉਦੋਂ ਪਹਿਲਾਂ ਚੱਕ ਚੱਕ ਕੇ ਇਹਨੂੰ ਫਰੋਲ ਫਰੋਲ ਕੇ ਦੇਖਦੇ ਆ ਤੇ ਨਾਲ ਹੀ ਜਿੰਨੇ ਆੜ੍ਹਤੀਏ ਨੇ, ਜਿਨ੍ਹਾਂ ਨੇ ਰੇਟ ਵਗੈਰਾ ਲਾਉਣਾ ਗਾ, ਉਹ ਸਾਰੇ ਚੱਕ ਚੱਕ ਦੇਖਦੇ ਆ।
ਚੱਲ ਦੇਖ ਲਓ ਵੀ 900 ਰੁਪਏ। 5, 10, 15, 20, ਚੱਲ 1000 ਏ। 5, 5, 10, 15, 20, 25, 30, 35, 40, 50, 50, 51, 50 ਦੋ, 1050 ਰੁਪਏ ਜੀ।
1050 ਨੂੰ ਲੱਗੀ ਹੈ ਜੀ ਆਹ ਗਿੱਲੀ। ਐਂ ਬਾਰਿਸ਼ ਉਹਦੇ ਇੱਧਰ ਚੱਲੀ ਜਾਂਦਾ, ਜਿਹੜੀ ਕੋਈ ਖੰਡਿਆਈ ਵੀ ਹੈਗੀ ਉਹ ਸੁੱਕ ਸੱਕ ਜਾਂਦੀ ਹੈ। ਤੇ ਲਓ ਵੀ, ਚੱਲ ਪਈਆਂ ਫੌਜਾਂ ਉਧਰ ਨੂੰ, ਉਹ ਢੇਰੀਆਂ ਵੱਲ।
1200 ਰੁਪਏ। ਚੱਲ ਕੇ 1200 ਰੁਪਏ।
ਇਹਦਾ ਸ਼ੁਰੂ ਹੋਇਆ 1200 ਰੁਪਈਆਂ ਤੋਂ।
12 ਰੁਪਏ, 12, 5, 5, 10, 15, 20, 25, 30, 35, 40, 50, 60, 70, 80, 90, 95, 95, 95, 13, 13, 5, 10, 15, 20, 25, 30, 35, 35, 35 ਲਓ, 1335 ਰੁਪਏ ਜੀ।
1335 ਰੁਪਈਆਂ ਨੂੰ ਲੱਗੀ ਹੈ ਜੀ ਆਹ। ਤੁਸੀਂ ਐਂ ਲਾ ਲਓ ਵੀ ਢੇਰੀ ਦੇ ਹਿਸਾਬ ਤੇ ਆ ਵੀ ਜਿਹੜੀ ਕੋਈ ਜਿੰਨੀ ਸਾਫ਼ ਹੁੰਦੀ ਹੈ, ਜਿਵੇਂ ਉਹ ਹੈਗੀ, ਉਸ ਹਿਸਾਬ ਤੇ ਇਹਦਾ ਜਿਹੜਾ ਰੇਟ ਵਗੈਰਾ ਗਾ ਉਹ ਚੱਲਦਾ ਗਾ।
1350।
ਲਓ ਵੀ, ਇਹ 1350 ਤੋਂ ਇਹਦੀ ਬੋਲੀ ਸ਼ੁਰੂ ਹੋਈ ਹੈ।
60, 65, 70, 75, 80, 1480, 80 ਰੁਪਏ, 80, 1480, 80।
ਇਹ ਥੋੜ੍ਹੀ ਸੁੱਕੀ ਹੈ।
85, 90, 95, 95, 95 ਦੋ, 15, 15, 1, 15 ਦੋ, 1500 ਕਰ।
1500 ਰੁਪਏ ਨੂੰ ਜਿਹੜੀ ਆਹ ਢੇਰੀ ਆ ਜੀ, ਇਹ ਲੱਗ ਗਈ। ਤੇ ਲਓ ਵੀ, ਉਧਰ ਫੋਲ ਫੋਲ ਕੇ ਦਿਖਾਉਂਦੇ ਆ ਮੁੰਡੇ।
ਇਹ 14 ਰੁਪਏ, 1300 ਰੁਪਏ, 5, 10, 15, 20, 25, 30, 35, 40, 50, 60, 65, 70, 75, 80, 90, 1390 ਰੁਪਏ, 1390, 90, 90, 90 ਦੋ, 1390, 95, 14, 5, 10, 15, 20, 25, 30, 35, 35, 35, 1, 35 ਦੋ, 40, 45, 50, 55, 60, 61, 60, 65, 70, 75, 80, 85, 90, 95, 95, 95 ਦੋ, 1695 ਕਰਤਾ।
ਕਿੰਨੀ ਲੱਗੀ?
ਆ ਜਾ ਉਰੇ, ਇੱਧਰ ਆ ਜਾ।
1695 ਹੈ, 1400, ਹਾਂ 1495 ਲੱਗੀ ਹੈ, ਠੀਕ ਹੈ, 1495 ਲੱਗੀ ਹੈ ਜੀ ਉਹ। ਲਓ ਜੀ, ਇਹ ਤੋਂ ਬਾਅਦ ਆ ਗਈ ਆਹ ਢੇਰੀ।
14.5 ਰੁਪਏ ਦੀਪੇ, 1300 ਰੁਪਏ, 13.5, 55, 60, 65, 70, 75, 80, 85, 90, 1390 ਰੁਪਏ, 90। ਉਹ ਚੱਲ ਹੁਣ ਪਰ 5000 ਗੱਲ ਨਹੀਂ ਸਮਝਦਾ, ਹੋ ਗਈ ਉਹ ਹੋ। ਅਗਲੇ ਆਪਣੀ ਦੁਕਾਨ ਕਰਕੇ ਤੈਨੂੰ ਕਿਹਾ ਵੀ ਲੈ ਲੈ। 1390, 90, 95, 14, 5, 10, 10, 15, 20, 25, 25, 1, 25 2, 30, 35, 40, 45, 50, 55, 60, 60, 1, 60 2, 1460 ਜੀ ਗਰਗ।
ਇਹ ਹੋ ਗਈ ਜੀ ਕਿੰਨੀ?
ਇਹਦੇ ਚੈਨਲ ਤੇ ਆਉਂਦੀਆਂ ਨੇ ਇਹ।
2060 ਹੈ ਇਹ। ਇਹਦਾ ਕਿੰਨਾ ਲੱਗਿਆ? 1460, ਠੀਕ ਹੈ, ਗਿੱਲੀ ਹੈ ਨਾ। 14 ਫੋੜ ਆ ਬਾਈ ਨੂੰ ਚੈਨਲ ਦੱਸੀ।
ਉਰੇ ਆ ਜਾਓ ਉਰੇ।
ਦੇਖੋ ਜੀ, ਦੇਖੋ।
14 ਰੁਪਏ ਦੀਪੇ ਨੇ, 1400 ਰੁਪਏ, 1200 ਰੁਪਏ।
ਦੇਖੋ ਜੀ।
1200, ਦੇਖੋ 12 ਰੁਪਏ, 12, 12, 5, 10, 15, 20, 20, 25, 30, 30, 1230, 35, 40, 45, 50, 55, 60, 65, 65, 65 2, 70, 75, 80, 85, 90, 95, 13, 5, 10, 5, 10, 15, 20, 1, 20 2, 25, 30, 35, 40, 45, 50, 1, 50 2, 1350 ਤੇ ਰਾਮ।
1350 ਰੁਪਈਆ ਨੂੰ ਜੀ ਆਹ ਲੱਗੀ ਮਿੱਤਰੋ। ਹੁਣ ਆ ਗਈ ਆਹ ਮੱਕੀ ਦੀ ਵਾਰੀ, ਇਹ ਵੀ ਗਿੱਲੀ ਹੈ।
ਚੱਲ 1350, 1300 ਰੁਪਏ, 1300 ਰੁਪਏ, 5, 10, 15, 20, 25, 30, 35, 40, 40, 13 40, 40 ਇੱਕ, ਆ ਜਾ, 1340, 40 ਇੱਕ, 45, 50, 55, 60, 60, 1, 60 2, 1360 ਰੁਪਏ ਜੀ ਬੰਸਲ।
1360 ਰੁਪਈਆ ਨੂੰ ਜੀ ਇਹ। ਲਓ ਜੀ ਮਿੱਤਰੋ, ਬਾਕੀ ਮੱਕੀ ਜਿਹੜੀ ਭਰੀ ਬਹੁਤ ਪਈ ਆ। ਤੇ ਹੁਣ ਦੇਖੋ ਫੌਜਾਂ ਕਿੱਧਰ ਨੂੰ ਗਈਆਂ। ਨਾਭਾ ਮੰਡੀ ਆ ਜਿਹੜੀ ਬਹੁਤ ਮਸ਼ਹੂਰ ਆ ਨਾਭਾ ਮੰਡੀ ਮਿੱਤਰੋ। ਲਓ ਵੀ
1500 ਰੁਪਏ।
ਦੇਖੋ ਬਾਈ, ਬਹੁਤ ਵਧੀਆ ਮਾਲ ਹੈ ਜੀ।
15, 1400 ਰੁਪਏ। 5, 10, 15, 20, 25, 30, 35, 40, 50, 60, 65, 70, 75, 80, 90, 1490, 90, 90 ਦੋ, 1490 ਰੁਪਏ ਜੀ ਗਰਗ।
1490 ਰੁਪਈਆ ਨੂੰ ਜੀ। ਕਿਹੋ ਜਿਹਾ ਮਾਲ ਇਹ, ਮਤਲਬ ਗਿੱਲਾ ਏ ਤੇ 1490 ਰੁਪਈਆ ਨੂੰ ਲੱਗਿਆ। ਲਓ ਵੀ, ਆਹ ਦਾਣਾ ਜੀ ਭਰਾਵੋ ਸੁੱਕਣਾ ਪਾਇਆ ਹੋਇਆ, ਇਹ ਵੀ ਕਾਹੇ ਕੰਮ ਆਉਂਦਾ ਹੋਊ ਇੱਥੇ। ਲਓ ਵੀ, ਉਧਰ ਸਾਡਾ ਬਾਪੂ ਕਿਸਾਨ ਵੀਰ ਆਪ ਹੀ ਲੱਗ ਗਿਆ ਫਰੋਲਣ।
ਦੇਖੋ 13 ਰੁਪਏ, ਦੇਖ 13 ਕਹਿ ਦਈਏ, 12.5 ਹੈਂ, 1000 ਰੁਪਏ, 1000, 5, 10, 15, 20, 25, 25, 25, 1, 25 ਦੋ, 1025 ਰੁਪਏ ਜੀ, 30, 35, 40, 45, 50, 60, 60 ਦੋ,
1000, 1060 ਰੁਪਈਆ ਨੂੰ ਲੱਗ ਗਈ ਆ ਢੇਰੀ।
ਇੱਕ 14 ਰੁਪਏ।
ਲਓ ਵੀ, ਇਹ ਅੱਧ ਸੁੱਕੜ ਗਈ ਹੈ।
1100, 11, 11 ਦੋ, 5, 10, 15, 20, 25, 30, 35, 40, 50, 60, 11 60, 60, 60 ਦੋ, 65, 70, 75, 80, 90, 12, 5, 10, 15, 1, 15 ਦੋ, 20, 25, 30, 35, 40, 50, 60, 70, 80, 90, 13, 13, 1, 13 ਦੋ, 13, 13, 13 ਦੋ, ਇਹ 1300 ਜੀ ਗਰਗ।
1300 ਰੁਪਏ ਨੂੰ ਜਿਹੜੀ ਜੀ ਆਹ ਮੱਕੀ ਲੱਗ ਗਈ। ਹੁਣ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਰੇਟ ਆ ਉਹ ਕਿੱਥੇ ਜੀ ਚੱਲ ਰਿਹਾ ਹਨਾ, ਤੁਸੀਂ ਐਂ ਲਾ ਲਓ ਵੀ ਗਿੱਲੀ ਮੱਕੀ ਆ ਜਿਹੜੀ ਉਹ 1300 ਤੋਂ ਲੈ ਕੇ 1450, 1500 ਤੱਕ ਚੱਲੀ ਜਾਂਦਾ, ਤੇ ਜਿਹੜੀ ਸੁੱਕੀ ਹੈ ਉਹ 2000 ਤੋਂ ਲੈ ਕੇ 2100, 2200 ਇੱਥੇ ਤੱਕ ਜਿਹੜਾ ਚੱਲੀ ਜਾਂਦਾ। ਸੁਣਨ ਚ ਆਇਆ ਲੋਕਾਂ ਤੋਂ, ਕਹਿੰਦੇ ਜਿਹੜੀ ਨਾਭਾ ਮੰਡੀ ਆ ਇਹਦਾ ਜਿਹੜਾ ਰੇਟ ਆ ਹਮੇਸ਼ਾ ਹੀ ਦੂਜਿਆਂ ਨਾਲੋਂ ਤੇਜ਼ ਰਹਿੰਦਾ, ਇਹ ਪਤਾ ਨਹੀਂ ਕੀ ਕਾਰਨ ਆ। ਤਾਂ ਹੀ ਅੱਜ ਅਸੀਂ ਨਾਭੇ ਮੰਡੀ ਦੇ ਵਿੱਚ ਆਏ ਸੀ, ਮੈਂ ਕਿਹਾ ਵੀ ਇੱਥੇ ਰੇਟ ਵਗੈਰਾ ਦੇਖ ਕੇ ਜਾਈਏ ਕੀ ਚੱਲਦਾ ਹਨਾ। ਬਾਕੀ ਕਿਸਾਨ ਭਰਾਵੋ, ਜਿਵੇਂ ਮੱਕੀ ਦਾ ਇਹ ਰੇਟ ਵਗੈਰਾ ਗਾ, ਤੁਹਾਨੂੰ ਦੇਵਾਂਗੇ ਅਪਡੇਟ ਅੱਗੇ ਕੀ ਹੁੰਦਾਗਾ, ਤੇ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you, love you all.